ਚੇਤ ਮਹੀਨਾ ਚੜ੍ਹਦਾ ਏ, ਕਣਕੀ ਸੋਨਾ ਮੜ੍ਹਦਾ ਏ। ਵਿਸਾਖ ਵਿਸਾਖੀ ਨਹਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ। ਜੇਠ ਮਹੀਨਾ ਲੂਆਂ ਦਾ, ਪਾਣੀ ਸੁੱਕਦਾ ਖੂਹਾਂ ਦਾ। ਹਾੜ ਮਹੀਨਾ ਤਪਦਾ ਏ, ਸਾਨੂੰ ਅੰਦਰੇ ਰੱਖਦਾ ਏ। ਸਾਉਣ 'ਚ ਬੱਦਲ ਵਸਦੇ ਨੇ, ਅੰਬ ਬੂਹੇ ਰਸਦੇ ਨੇ। ਭਾਦੋਂ ਧੁੱਪਾਂ ਕਹਿਰ ਦੀਆਂ, ਚੜ੍ਹੀਆਂ ਕਈ ਕਈ ਪਹਿਰ ਦੀਆਂ। ਅੱਸੂ ਮਾਰ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਕੱਤਕ ਵੰਡੇ ਚਾਨਣੀਆਂ, ਰਾਤਾਂ ਨੂੰ ਮਹਿਮਾਨਣੀਆਂ। ਮੱਘਰ ਮੁੱਘਰ ਲਾਉਂਦੇ ਓ, ਕੋਟ ਸਵਾਟਰ ਪਾਉਂਦੇ ਓ। ਪੋਹ ਵਿੱਚ ਪਾ ਲਾ ਖੇਸੀ ਦਾ, ਧੂਣੀਆਂ ਲਾ ਲਾ ਸੇਕੀ ਦਾ। ਮਾਘ ਨਜ਼ਾਰੇ ਧੁੱਪਾਂ ਦੇ, ਪੱਤੇ ਝੜਦੇ ਰੁੱਖਾਂ ਦੇ। ਫੱਗਣ ਫੁੱਲ ਖਿੜਾਉਂਦਾ ਏ, ਸਭ ਦੇ ਮਾਂ ਨੂੰ ਭਾਉਂਦਾ ਏ। 12 ਮਾਹ ਪੜ੍ਹਦੇ ਜੋ ਗੱਲ ਸਿਆਣੇ।